ਪੂਰੇ Punjab ਦੇ ਵਿੱਚੋਂ ਪਝੱਤਰ ਪਝੱਤਰ ਸੌ ਦੇ ਚੈੱਕ ਪੰਚਾਇਤਾਂ ਤੋਂ ਕਟਵਾਏ ਗਏ ਨੇ। ਉਹ ਕਿਸ ਨਾਂ ਤੇ? ਕੁਛ ਜਿਹੜੀਆਂ ਯੁੱਧ ਨਸ਼ੇ ਵਿਰੁੱਧ ਜਰਸੀਆਂ ਜਿਹੜੀਆਂ ਇਹਨਾਂ ਨੇ ਬਣਵਾਈਆਂ ਨੇ, ਟੋਪੀਆਂ ਬਣਵਾਈਆਂ ਨੇ, ਇਹਦੇ 'ਚ ਜਿਹੜਾ ਰਿਸਟ ਬੈਂਡ ਜਿਹੜਾ ਹੁੰਦਾ ਉਹ, ਔਰ ਦੋ ਤਿੰਨ ਛੋਟੇ ਛੋਟੇ ਬੈਨਰ, ਔਰ ਉਹਦੀ ਜਿਹੜੀ ਕੀਮਤ ਆ ਪੰਦਰਾਂ ਹਜ਼ਾਰ ਰੁਪਈਆ ਉਹ ਪੰਚਾਇਤਾਂ ਤੋਂ ਲਈ ਗਈ ਹੈ।
ਇਹ ਪੰਦਰਾਂ ਦਿਨ ਬਾਅਦ ਜਾਗੇ ਨੇ। ਹੈਰਾਨੀ ਦੀ ਗੱਲ ਤਾਂ ਇਹ ਦੇਖੋ, ਪੰਦਰਾਂ ਦਿਨ ਬਾਅਦ ਕਿਸੇ ਨੇ ਕਹਿਤਾ ਹੋਣਾ ਵੀ ਜੀ ਤੁਹਾਡੀ ਮਾੜੀ ਮੋਟੀ ਕਿਤੇ ਹੋ ਸਕਦਾ ਤੁਹਾਡੀ ਖੁੱਸੀ ਹੋਈ ਜ਼ਮੀਨ ਬਚ ਜਾਵੇ। ਫੇਲ ਹੋਏ ਲੀਡਰ ਨੇ, ਜ਼ਮਾਨਤਾਂ ਜ਼ਬਤ ਹੋਏ ਲੀਡਰ ਨੇ, ਖੰਨੇ ਚੋਂ ਨਕਾਰੇ ਹੋਏ ਨੇ। ਇਹਨਾਂ ਦੇ ਰਾਜ 'ਚ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਰਹੀਆਂ, ਘਰਾਂ 'ਚ ਲੋਕਾਂ ਦੇ ਸੱਥਰ ਵਿਛਾਉਣ ਵਾਲੇ ਲੀਡਰ ਆ, ਮੰਡੀ 'ਚ ਜਿੱਥੇ ਬੈਠੇ ਆ ਪੂਰੇ ਘਟਾਲਾ ਕਰਨ ਵਾਲੇ ਇਹਨਾਂ ਦੇ ਟਾਈਮ ਦੇ ਮਤਲਬ ਕਿ ਵੱਡੇ ਲੀਡਰ, ਇਹ ਆਪਣੇ ਆਪ ਨੂੰ ਕਹਾਣ ਵਾਲੇ, ਬਾਰਦਾਨੇ 'ਚੋਂ ਰੁਪਈਏ ਖਾਣ ਵਾਲੇ।
ਪੰਚਾਇਤਾਂ ਤੋਂ ਸਟੇਸ਼ਨਰੀ ਦੇ ਨਾਂ ਤੇ ਕਾਪੀ ਪੈਨਸਲ ਕੋਈ ਜਿਹੜੀ ਪੰਚਾਇਤਾਂ ਨੂੰ ਜਿਹੜੀ ਜਾਂਦੀ ਹੈ, ਉਹਦੇ ਨਾਂ ਤੇ ਸੱਤ ਹਜ਼ਾਰ ਰੁਪਈਆ ਹਰ ਪੰਚਾਇਤ ਨੂੰ ਜਿਹੜਾ ਕਿ ਉਹ ਉਹਦੇ ਤਾਂ ਜਿਹੜਾ ਬਿੱਲ ਬਣਾਇਆ ਜਾ ਰਿਹਾ, ਉਹਨਾਂ ਤੋਂ ਲਿਆ ਜਾ ਰਿਹਾ, ਔਰ ਹਾਲਾਂਕਿ ਮਹਿਜ ਉਹ ਸੱਤ ਅੱਠ ਸੌ ਰੁਪਈਏ ਦੀ ਬਣਦੀ ਹੈ। ਸੋ ਪੰਚਾਇਤ ਮੰਤਰੀ ਕੌਣ ਨੇ ਤੁਸੀਂ ਤਾਂ ਸਾਰੇ ਜਾਣਦੇ ਹੋ, Punjab ਵੀ ਜਾਣਦਾ ਕਿ ਇੱਥੋਂ ਦੇ ਖੰਨੇ ਦੇ ਜਿਹੜੇ ਐਮ ਐਲ ਏ ਨੇ ਤਰਨਪ੍ਰੀਤ ਸਿੰਘ ਸੌਂਦ, ਉਹ ਪੰਚਾਇਤ ਮਹਿਕਮੇ ਦੇ ਮੰਤਰੀ ਨੇ। ਔਰ ਇਹ ਸ਼ਰੇਆਮ ਜਿਹੜੀ ਆ ਉਹ ਮੈਂ ਸਮਝਦਾ ਕਿ ਬਹੁਤ ਵੱਡੀ ਇਹ ਇੱਕ ਠੱਗੀ ਨਹੀਂ, ਇਹ ਲੁੱਟ ਜਿਹੜੀ ਆ ਉਹ ਸਾਹਮਣੇ ਆਈ ਹੈ। ਔਰ ਉਹਦੇ ਨਾਲ ਨਾਲ ਤੁਸੀਂ ਦੇਖੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ Punjab ਸਰਕਾਰ ਨੇ। ਮੈਨੂੰ ਲੱਗਦਾ ਕਿ ਖੰਨੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇਹ ਜਿਹੜੀ ਮੁਹਿੰਮ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਘੱਟ ਹੈ, ਯੁੱਧ ਵਿਰੋਧੀਆਂ ਵਿਰੁੱਧ ਵੱਧ ਹੈ। ਵਿਰੋਧੀਆਂ ਨੂੰ ਹੀ ਇਹਦੇ ਵਿੱਚ ਨਿਸ਼ਾਨੇ ਤੇ ਜਿਹੜਾ ਲਿਆ ਜਾ ਰਿਹਾ। ਔਰ ਤੁਸੀਂ ਦੇਖੋ ਕਿ ਕਿੱਡੀ ਵੱਡੀ ਮਤਲਬ ਠੱਗੀ ਮਾਰੀ ਗਈ ਹੈ ਕਿ ਪਝੱਤਰ ਪਝੱਤਰ ਸੌ ਦੇ ਹਰ ਪੰਚਾਇਤ ਤੋਂ ਪੂਰੇ Punjab ਦੇ ਅੰਦਰ, ਮੈਂ ਇਕੱਲੇ ਖੰਨੇ ਦੀ ਗੱਲ ਨਹੀਂ ਕਰ ਰਿਹਾ ਜਾਂ ਸਮਰਾਲੇ ਜਾਂ ਪੈਲ ਦੇ ਬਲਾਕ ਦੀ ਗੱਲ ਨਹੀਂ ਕਰ ਰਿਹਾ, ਪੂਰੇ Punjab ਦੇ ਵਿੱਚੋਂ ਪਝੱਤਰ ਪਝੱਤਰ ਸੌ ਦੇ ਚੈੱਕ ਪੰਚਾਇਤਾਂ ਤੋਂ ਕਟਵਾਏ ਗਏ ਨੇ। ਉਹ ਕਿਸ ਨਾਂ ਤੇ? ਕੁਛ ਜਿਹੜੀਆਂ ਯੁੱਧ ਨਸ਼ੇ ਵਿਰੁੱਧ ਜਰਸੀਆਂ ਜਿਹੜੀਆਂ ਇਹਨਾਂ ਨੇ ਬਣਵਾਈਆਂ ਨੇ, ਟੋਪੀਆਂ ਬਣਵਾਈਆਂ ਨੇ, ਇਹਦੇ 'ਚ ਜਿਹੜਾ ਰਿਸਟ ਬੈਂਡ ਜਿਹੜਾ ਹੁੰਦਾ ਉਹ, ਔਰ ਦੋ ਤਿੰਨ ਛੋਟੇ ਛੋਟੇ ਬੈਨਰ, ਔਰ ਉਹਦੀ ਜਿਹੜੀ ਕੀਮਤ ਆ ਪੰਦਰਾਂ ਹਜ਼ਾਰ ਰੁਪਈਆ ਉਹ ਪੰਚਾਇਤਾਂ ਤੋਂ ਲਈ ਗਈ ਹੈ। ਤੁਸੀਂ ਦੇਖੋ ਜੇ ਆਪਾਂ ਸਾਢੇ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਪੰਚਾਇਤਾਂ ਨੇ ਤਾਂ ਲਗਭਗ ਇਹ ਕਰੋੜਾਂ 'ਚ ਇਹਦੀ ਜਿਹੜੀ ਰਕਮ ਬਣ ਜਾਂਦੀ ਹੈ। ਔਰ ਕਰ ਕੀ ਰਹੇ ਨੇ?
ਕਿ ਉਹ ਜਿਹੜੀਆਂ ਜਰਸੀਆਂ, ਰਿਸਟਬੈਂਡ, ਟੋਪੀਆਂ ਜਾਂ ਬੈਨਰ ਇੱਕ ਪਿੰਡ ਦੇ ਵਿੱਚ ਜਿੱਥੇ ਪ੍ਰੋਗਰਾਮ ਕਰਦੇ ਨੇ, ਉੱਥੇ ਉਸ ਨੂੰ ਵਰਤ ਕੇ ਅਗਲੇ ਪਿੰਡ ਲੈ ਜਾਂਦੇ ਨੇ, ਅਗਲੇ ਪਿੰਡ ਤੋਂ ਫਿਰ ਅਗਲੇ ਜਿਹੜਾ ਪ੍ਰੋਗਰਾਮ ਜਦੋਂ ਹੁੰਦਾ ਉੱਥੇ ਲੈ ਜਾਂਦੇ ਨੇ। ਸੋ ਕਹਿਣ ਤੋਂ ਭਾਵ ਵੀ ਸ਼ਰੇਆਮ ਇਹ ਐਡੀ ਵੱਡੀ ਠੱਗੀ ਜਿਹੜੀ ਆ, ਇਹ ਲੁੱਟ ਜਿਹੜੀ ਆ, ਉਹ ਅੱਜ ਇਸ ਪੰਚਾਇਤ ਮਹਿਕਮੇ ਔਰ ਮੰਤਰੀ ਸੌਂਦ ਵੱਲੋਂ ਇਹ ਜਿਹੜੀ ਆ ਉਹ ਸਾਡਾ ਦੋਸ਼ ਹੈ ਕਿ ਉਹਨਾਂ ਨੇ ਇਹ ਜਿਹੜੀ ਆ ਉਹ ਵੱਡਾ ਇਹ ਇੱਕ ਘਪਲਾ ਸਾਹਮਣੇ ਆਇਆ। ਔਰ ਸਾਡੀ ਮੰਗ ਆ ਮੁੱਖ ਮੰਤਰੀ ਜੀ ਤੋਂ ਕਿ ਇਹਦੀ ਵਿਜੀਲੈਂਸ ਦੀ ਜਾਂਚ ਕਰਵਾਈ ਜਾਵੇ। ਔਰ ਇੱਕ ਪਾਸੇ ਤਾਂ ਝਾੜੂ ਪਾਰਟੀ ਔਰ ਖਾਸ ਕਰਕੇ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨੇ ਕਿ ਸਾਡਾ ਸਭ ਤੋਂ ਵੱਡਾ ਜਿਹੜਾ ਮੁੱਦਾ ਉਹ ਭ੍ਰਿਸ਼ਟਾਚਾਰ ਹੈ, ਔਰ ਐਡੇ ਵੱਡੇ ਵੱਡੇ ਭ੍ਰਿਸ਼ਟ ਮੰਤਰੀ ਜਿਹੜੇ ਨੇ ਇਹਨਾਂ ਨੇ ਕੈਬਨਿਟ 'ਚ ਰੱਖੇ ਹੋਏ ਨੇ, ਤਾਂ ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ। ਇਹਨਾਂ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜਾਂ ਮੁੱਖ ਮੰਤਰੀ ਜੀ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਕਿ ਇਹ ਐਡੇ ਵੱਡੇ ਵੱਡੇ ਘਪਲੇ ਜਿਹੜੇ ਸਾਹਮਣੇ ਆ ਰਹੇ ਨੇ। ਹੁਣ ਜਦੋਂ ਸੌਂਦ ਸਾਹਿਬ ਮੰਤਰੀ ਬਣਦੇ ਨੇ, ਉਸੇ ਵੀਡੀਓ ਨੂੰ ਜਿਹਦੇ ਤੇ ਐਡਾ ਵੱਡਾ ਗਬਨ ਦਾ ਦੋਸ਼ ਹੈ ਔਰ ਜਿਹੜਾ ਇਨਕੁਆਰੀ ਦੇ ਵਿੱਚ ਇਨਕੁਆਰੀ ਭੁਗਤ ਰਿਹਾ, ਉਹਨੂੰ ਬਹਾਲ ਕਰ ਦਿੱਤਾ ਗਿਆ। ਉਹਨੂੰ ਬਹਾਲ ਕਰਕੇ ਅੱਜ ਦੋ ਵੀਡੀਓ ਮਹਿਕਮੇ ਜਿਹੜੇ ਉੱਥੇ ਦੋ ਬਲਾਕ ਜਿਹੜੇ ਨੇ, ਇੱਕ ਨਡਿਆਲਾ ਔਰ ਦੂਸਰਾ ਢਿੱਲਵਾਂ, ਅੱਜ ਉਹਨੂੰ ਦੋ ਬਲਾਕਾਂ ਦਾ ਵੀਡੀਓ ਲਾਇਆ ਹੋਇਆ। ਕਿਹਨੇ ਲਾਇਆ? ਪੰਚਾਇਤ ਮੰਤਰੀ ਸੌਂਦ ਸਾਹਿਬ ਨੇ।
ਇਸ ਬਾਰੇ ਕਿਸੇ ਨੂੰ ਕੁਝ ਨਹੀਂ ਸੀ ਪਤਾ। ਤੁਸੀਂ ਦੇਖੋ ਹੈਰਾਨੀ ਦੀ ਗੱਲ, ਇਹ ਤੇਰਾਂ ਹਜ਼ਾਰ ਦੋ ਸੌ ਛਿਆਲੀ ਪੰਚਾਇਤਾਂ ਨੇ ਪੂਰੇ Punjab ਦੇ ਅੰਦਰ। ਸਭ ਤੋਂ ਪਹਿਲਾਂ ਜੇ ਇਹ ਗੱਲ ਕਿਸੇ ਨੂੰ ਪਤਾ ਲੱਗੀ ਹੈ ਕੋਈ, ਇਹ ਇਹ ਕੁਝ ਸਰਟਨ ਪਿੰਡਾਂ ਦੇ ਵਿੱਚ ਕਈ ਅਫਸਰਾਂ ਨੇ ਸ਼ਰਾਰਤ ਕੀਤੀ ਸੀ, ਕੋਈ ਜ਼ਿਆਦਾ ਨਹੀਂ, ਘੱਟ ਪਿੰਡ ਨੇ। ਇਹ ਹੈਰਾਨੀ ਦੀ ਗੱਲ ਤੁਸੀਂ ਇਹ ਦੇਖੋ, ਮੈਂ ਆਪਣੇ ਡਿਪਾਰਟਮੈਂਟ ਪ੍ਰਤੀ ਕਿੰਨਾ ਵਿਜੀਲੈਂਟ ਹੈ। ਸਭ ਤੋਂ ਪਹਿਲਾਂ ਇਹ ਗੱਲ ਮੈਨੂੰ ਪਤਾ ਲੱਗੀ ਸੀ ਔਰ ਮੈਂ ਪੰਦਰਾਂ ਦਿਨ ਪਹਿਲਾਂ ਇਹਦੇ ਤੇ ਇੱਕ ਐਸ I T ਬਣਾ ਕੇ, ਮਤਲਬ ਕਿ ਆਪਣੇ ਵਿਦਨ ਡਿਪਾਰਟਮੈਂਟ, ਔਰ ਇਹਦੀ ਉੱਚ ਪੱਧਰੀ ਜਾਂਚ ਬਿਠਾਤੀ, ਔਰ ਜਿਹੜੇ ਬੰਦੇ ਇਹਦੇ 'ਚ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਐਗਜ਼ਾਮਪਲਰੀ ਸਜ਼ਾ ਹੋਊਗੀ, ਐਗਜ਼ਾਮਪਲਰੀ ਐਗਜ਼ਾਮਪਲ ਸੈੱਟ ਹੋਊਗੀ ਇਤਿਹਾਸ 'ਚ ਵੀ ਕਿਸੇ ਮੰਤਰੀ ਨੇ, ਕਿਸੇ ਸਰਕਾਰ ਨੇ ਐਡੀ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ। ਇਹ ਇਹ ਪੰਦਰਾਂ ਦਿਨ ਬਾਅਦ ਜਾਗੇ ਨੇ। ਹੈਰਾਨੀ ਦੀ ਗੱਲ ਤਾਂ ਇਹ ਦੇਖੋ, ਪੰਦਰਾਂ ਦਿਨ ਬਾਅਦ ਕਿਸੇ ਨੇ ਕਹਿਤਾ ਹੋਣਾ ਵੀ ਜੀ ਤੁਹਾਡੀ ਮਾੜੀ ਮੋਟੀ ਕਿਤੇ ਹੋ ਸਕਦਾ ਤੁਹਾਡੀ ਖੁੱਸੀ ਹੋਈ ਜ਼ਮੀਨ ਬਚ ਜਾਵੇ। ਫੇਲ ਹੋਏ ਲੀਡਰ ਨੇ, ਜ਼ਮਾਨਤਾਂ ਜ਼ਬਤ ਹੋਏ ਲੀਡਰ ਨੇ, ਖੰਨੇ ਚੋਂ ਨਕਾਰੇ ਹੋਏ ਨੇ। ਇਹਨਾਂ ਦੇ ਰਾਜ 'ਚ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਰਹੀਆਂ, ਘਰਾਂ 'ਚ ਲੋਕਾਂ ਦੇ ਸੱਥਰ ਵਿਛਾਉਣ ਵਾਲੇ ਲੀਡਰ ਆ, ਮੰਡੀ 'ਚ ਜਿੱਥੇ ਬੈਠੇ ਆ ਪੂਰੇ ਘੁਟਾਲਾ ਕਰਨ ਵਾਲੇ ਇਹਨਾਂ ਦੇ ਟਾਈਮ ਦੇ ਮਤਲਬ ਕਿ ਵੱਡੇ ਲੀਡਰ, ਇਹ ਆਪਣੇ ਆਪ ਨੂੰ ਕਹਾਣ ਵਾਲੇ, ਬਾਰਦਾਨੇ 'ਚੋਂ ਰੁਪਈਏ ਖਾਣ ਵਾਲੇ ਹੈਂ, ਆਪਣੇ ਚਹੇਤਿਆਂ ਨੂੰ ਇਹ ਠੇਕੇ ਦੇਣ ਵਾਲੇ, ਆਪਣੇ ਚਹੇਤਿਆਂ ਨੂੰ ਉਹਦੇ ਆਪਣੇ ਪਿੰਡਾਂ ਦੇ ਵਿੱਚ ਜਿਹੜੀ ਆਹ ਲਾਈਟਾਂ ਲੱਗਦੀਆਂ ਨੇ ਉਹਦੇ ਠੇਕੇਦਾਰ, ਬੱਸ ਅੱਡਿਆਂ ਦੇ ਠੇਕੇ ਦੇਣ ਵਾਲੇ, ਇਹ ਲੋਕ ਮਤਲਬ ਕਿ ਹੁਣ ਸਾਨੂੰ ਸਿਖਾਉਣਗੇ ਵੀ ਕਿਵੇਂ ਸਰਕਾਰਾਂ ਚੱਲਦੀਆਂ। ਸੋ ਇਹ ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇਰਨਾ। ਇਹ ਦੇਖੋ ਹੈਰਾਨੀ ਦੀ ਗੱਲ, ਇਹ ਜਿਹੜੇ ਖੰਨੇ ਦੇ ਸਾਡੇ ਉਰੇ ਦੇ ਸਾਬਕਾ ਐਮਐਲਏ ਨੇ, ਉਹਨਾਂ 'ਚ ਇੰਨਾ ਦਮ ਖਮ ਨਹੀਂ ਕਿ ਇਕੱਲੇ ਕਿਤੇ ਖੰਨੇ ਦੇ ਵਿੱਚ ਵਿਚਰ ਲੈਣ। ਆਸ-ਪਾਸ ਦੇ ਦੋ ਹਲਕਿਆਂ ਦੇ ਤਾਂ ਉਹਨਾਂ ਨੂੰ ਲੀਡਰ ਸੱਦਣੇ ਪੈਂਦੇ ਨੇ ਆਪਣੇ ਨਾਲ ਵੀ ਚਲੋ ਜੀ ਮੇਰੇ ਨਾਲ ਭੋਰਾ, ਲੋਕਾਂ ਨੂੰ ਐ ਵੀ ਲੱਗੇ ਵੀ ਮੇਰੇ ਨਾਲ ਦੋ ਬੰਦੇ ਹੈਗੇ ਨੇ। ਸਭ ਤੋੜਤਾ, ਖੰਡਾਤਾ ਇਹਨਾਂ ਦੇ ਨਾਲ। ਇੱਕ ਵੀ ਕੰਮ ਦਾ ਬੰਦਾ ਅੱਜ ਇਹਨਾਂ ਦੇ ਨਾਲ ਨਹੀਂ ਸ਼ਹਿਰ ਦਾ, ਔਰ ਬੁਰੀ ਤਰ੍ਹਾਂ ਨਾਲ ਇਹ ਖਤਮ ਹੋ ਚੁੱਕੇ।